ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਪਹਿਲਾਂ ਵੀ ਡਰੱਗ ਵਾਲਿਆਂ ਦੇ ਖਿਲਾਫ ਕਾਫੀ ਮੁਹਿੰਮ ਛੇੜੀ ਗਈ ਸੀ, ਕਾਫੀ ਵਿਅਕਤੀ ਫੜੇ ਗਏ ਸੀ। ਉਹਦੇ ਚੱਲਦਿਆਂ ਹੁਣ ਸਾਡੇ ਇੰਸਪੈਕਟਰ ਸੀ ਆਈ ਏ ਸੁਰਿੰਦਰ ਕੁਮਾਰ ਦੀ ਟੀਮ ਨੇ ਦੋ ਵਿਅਕਤੀ ਕਾਬੂ ਕੀਤੇ, ਜਿਨ੍ਹਾਂ ਕੋਲੋਂ ਸੱਠ ਕਿਲੋ ਪੋਪੀ ਹਸਕ ਰਿਕਵਰ ਕੀਤੀ, ਜਿਹਦੇ ਚੱਲਦਿਆਂ ਮੁਕੱਦਮਾ ਨੰਬਰ ਤੇਰਾਂ ਪੁਲਿਸ ਸਟੇਸ਼ਨ ਕੈਂਟ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਤੋਂ ਅੱਗੇ ਤਫਤੀਸ਼ ਹੋਰ ਚੱਲ ਰਹੀ ਹੈ।
ਸਰ, ਕੁੱਲ ਕਿੰਨੇ ਦੋਸ਼ੀ ਫੜੇ ਗਏ ਜੀ?
ਇਸ ਕੇਸ ਦੇ ਵਿੱਚ ਟੋਟਲ ਦੋ ਦੋਸ਼ੀ ਹੋਏ ਆ, ਜੇ ਹੋਰ ਦੋਸ਼ੀ ਵੀ ਇਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕ ਚੈੱਕ ਕਰ ਰਹੇ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹ ਦੋਵਾਂ ਵਿਅਕਤੀਆਂ ਤੇ ਇੱਕ ਇੱਕ ਮੁਕੱਦਮਾ ਪਹਿਲਾਂ ਵੀ ਐਨ ਡੀ ਪੀ ਐਸ ਦਾ ਦਰਜ ਹੈ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਦੇਣ ਜਾਂਦੇ ਸੀ?
ਉਹ ਸਾਰਾ ਵੈਰੀਫਾਈ ਕਰ ਰਹੇ ਹਾਂ, ਫਾਰਵਰਡ ਤੇ ਬੈਕਵਰਡ ਲਿੰਕ ਸਾਰਾ ਚੈੱਕ ਕਰ ਰਹੇ ਹਾਂ, ਕਿੱਥੇ ਸਪਲਾਈ ਕਰਨੀ, ਕਿੱਥੋਂ ਲੈ ਕੇ, ਸਾਰਾ ਕਰ ਰਹੇ ਹਾਂ ਚੈੱਕ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਦੋਵੇਂ ਜਿਹੜੇ ਮੋਗਾ ਜ਼ਿਲ੍ਹਾ ਦੇ ਰਹਿਣ ਵਾਲੇ ਆ।